ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਂਝੀ ਕਰਾਂਗੇ ਭਾਈ ਪ੍ਰੇਮ ਸਿੰਘ ਖੜਕ ਜੀ ਪਾਸੋਂ ਉਚਾਰੀ ਕਵਿਤਾ ਅੰਮ੍ਰਿਤਧਾਰੀ ਗੁਰਸਿੱਖ ਦੀ ਰਹਿਤ, ਜੋ ਇਸ ਪ੍ਰਕਾਰ ਹੈ। ਮੰਤਰਾਂ 'ਚ, ਜੰਤਰਾਂ 'ਚ, ਟੂਣਿਆਂ ਤੇ ਤੰਤਰਾਂ 'ਚ, ਕਾਮਣਾ ਕੁਮੰਤਰਾਂ 'ਚ ਮਨ ਨੂੰ ਟਿਕਾਈ ਨਾ। ਮੰਦਰਾਂ 'ਚ, ਕੰਦਰਾਂ 'ਚ, ਜੋਗੀਆਂ ਕਲੰਦਰਾਂ 'ਚ, ਕਲਰਾਂ ਤੇ ਬੱਜਰਾਂ 'ਚ ਰੱਬ ਨੂੰ ਧਿਆਈ ਨਾ। ਸ਼ਰਾਬ ਅਤੇ ਚੋਰੀ ਯਾਰੀ ਛੱਡ ਜੂਏ ਦੀ ਬਿਮਾਰੀ, ਫਿਰ ਹੋਏ ਨਾ ਖੁਆਰੀ ਵੇਸਵਾ ਦੇ ਜਾਈ ਨਾ। ਦੁੱਖਾਂ ਅਤੇ ਸੁੱਖਾਂ ਵਿੱਚ, ਨੰਗ ਅਤੇ ਭੁੱਖਾਂ ਵਿੱਚ, ਬੇਮੁਖਾਂ ਮਨੁੱਖਾਂ ਵਿੱਚ ਮਨ ਨੂੰ ਡੁਲਾਈ ਨਾ। ਮਸੀਤਾਂ ਸ਼ਿਵਾਲਿਆਂ 'ਚ, ਡੇਰਿਆਂ ਦੇਵਾਲਿਆਂ 'ਚ, ਚਿੱਟਿਆਂ ਤੇ ਕਾਲਿਆਂ 'ਚ ਮਨ ਭਟਕਾਈ ਨਾ। ਮਨ ਸਮਝਾਈ ਜਾਣਾ, ਪਾਪਾਂ ਤੋਂ ਹਟਾਈ ਜਾਣਾ। ਮਨ ਸਮਝਾਈ ਜਾਣਾ, ਪਾਪਾਂ ਤੋਂ ਹਟਾਈ ਜਾਣਾ, ਸਤਸੰਗ ਜਾਈ ਜਾਣਾ, ਨੇਮ ਨੂੰ ਘੁਸਾਈ ਨਾ। ਕਿਸੇ ਦੀ ਨਾ ਕਾਣ ਮੰਨੀ, ਕਿਸੇ ਦੀ ਨਾ ਆਣ ਮੰਨੀ, ਗੁਰੂ ਦਾ ਗਿਆਨ ਮੰਨੀ, ਕਦੇ ਵੀ ਭੁਲਾਈ ਨਾ। ਪੰਡਤਾਂ ਮੁਲਾਣਿਆਂ 'ਚ, ਦੂਈ ਅੱਗ ਲਾਣਿਆਂ 'ਚ, ਈਰਖਾ ਫੈਲਾਣਿਆਂ 'ਚ ਮਨ ਨੂੰ ਮਿਲਾਈ ਨਾ। ਸਾਧੂਆਂ ਪਖੰਡੀਆਂ 'ਚ, ਵੱਡਿਆਂ ਘੁਮੰਡੀਆਂ 'ਚ, ਵੇਸਵਾ ਤੇ ਰੰਡੀਆਂ 'ਚ ਕਦੇ ਚਿੱਤ ਲਾਈ ਨਾ। ਸੁੰਦਰ ਸੁਨੱਖਿਆਂ 'ਚ, ਮਾਇਆ ਦੀਆਂ ਮੱਖੀਆਂ 'ਚ, ਉਹਨਾਂ ਦੀਆਂ ਅੱਖੀਆਂ 'ਚ ਅੱਖਾਂ ਕਦੇ ਪਾਈ ਨਾ। ਮੂਰਖਾਂ ਕੁਸੰਗੀਆਂ 'ਚ ਸੁਗੰਧੀਆਂ, ਮੂਰਖਾਂ ਕੁਸੰਗੀਆਂ 'ਚ, ਸ਼ਰਾਬੀਆਂ ਤੇ ਭੰਗੀਆਂ 'ਚ, ਔਖੀਆਂ ਤੇ ਤੰਗੀਆਂ 'ਚ ਹੋਸ਼ ਨੂੰ ਗਵਾਈ ਨਾ। ਨਿਰੰਕਾਰੀਆਂ ਸੁਆਮੀਆਂ 'ਚ, ਪਾਮਰਾਂ ਤੇ ਕਾਮੀਆਂ 'ਚ, ਵੱਡਿਆਂ ਖੁਨਾਮੀਆਂ 'ਚ ਨੱਕ ਰਗੜਾਈ ਨਾ। ਜੰਗਲਾਂ ਪਹਾੜਾਂ ਵਿੱਚ, ਬਸਤੀਆਂ ਉਜਾੜਾਂ ਵਿੱਚ, ਝੁੰਡਾਂ ਅਤੇ ਝਾੜਾਂ ਵਿੱਚ ਧੂਣੀਆਂ ਧਖਾਈ ਨਾ। ਝੂਠਿਆਂ ਪਖੰਡਾਂ ਵਿੱਚ, ਪਿੱਪਲਾਂ ਤੇ ਜੰਡਾਂ ਵਿੱਚ, ਪੋਹ ਮਾਘ ਠੰਡਾਂ ਵਿੱਚ ਜਲ ਧਾਰੇ ਪਾਈ ਨਾ। ਤੁਲਸੀ ਦੇ ਪੱਤਰ ਨੂੰ, ਗ੍ਰਹਿਾਂ ਤੇ ਨਛੱਤਰਾਂ ਨੂੰ, ਠਾਕੁਰਾਂ ਦੇ ਪੱਥਰਾਂ ਨੂੰ, ਲਿੰਗ ਨੂੰ ਪੁਜਾਈ ਨਾ। ਸਿਤੰਬਰਾਂ ਦਿਗੰਬਰਾਂ 'ਚ, ਨਬੀਆਂ ਪੈਗੰਬਰਾਂ 'ਚ, ਝੂਠਿਆਂ ਅਡੰਬਰਾਂ 'ਚ ਮਨ ਅਟਕਾਈ ਨਾ। ਸੋਧੀਆਂ ਕਰੋਧੀਆਂ ਜੈਨੀਆਂ ਤੇ ਬੋਧੀਆਂ 'ਚ, ਧਰਮ ਵਿਰੋਧੀਆਂ 'ਚ ਸਾਂਝ ਮੂਲ ਪਾਈ ਨਾ। ਆਰਿਆ ਸਮਾਜੀਆਂ 'ਚ, ਪਠਾਣਾਂ ਅਤੇ ਗਾਜੀਆਂ 'ਚ, ਵੱਡਿਆਂ ਕੁਕਾਜੀਆਂ 'ਚ ਜਾ ਕੇ ਘਬਰਾਈ ਨਾ। ਨੜੀ ਮਾਰ ਕੁੜੀ ਮਾਰ, ਮਿਹਣੇ ਤੇ ਮਸੰਦ ਯਾਰ, ਧੀਆਂ ਧੀਰ ਮੱਲੀਆਂ ਦੇ ਪੁੱਤਰ ਵਿਆਹੀ ਨਾ। ਰਿੱਧੀਆਂ ਤੇ ਸਿੱਧੀਆਂ ਨੂੰ, ਸ਼ਬਦ ਪ੍ਰਸਿੱਧੀਆਂ ਨੂੰ, ਕਰਮ ਕਾਂਡ ਵਿਧੀਆਂ ਨੂੰ ਮਨ 'ਚ ਵਸਾਈ ਨਾ। ਖਰਾਂ ਦੀ ਖੁਆਰੀ ਕਰੇ, ਨਰਾਂ ਦੀ ਖੁਆਰੀ ਕਰੇ, ਤਨਾਂ ਨੂੰ ਬਿਮਾਰੀ ਕਰੇ, ਬੱਬਰੂ ਚੜ੍ਹਾਈ ਨਾ। ਹਨੂਮਾਨ ਭੈਰੋ ਸ਼ੇਵ, ਸਿੱਧ ਸੇ ਦੇਵੀਆਂ ਤੇ ਦੇਵ, ਭੂਤ ਪ੍ਰੇਤ ਪੂਜਣੇ ਨੂੰ ਸਿਵਿਆਂ 'ਚ ਜਾਈ ਨਾ। ਗੁੱਗੇ ਤੇ ਗਣੇਸ਼ ਤਾਈਂ, ਸ਼ੇਸ਼ ਤੇ ਦਿਜੇਸ਼ ਤਾਈਂ, ਨਾਹੀ ਸ਼ਿਵ ਜੀ ਧਿਆਈ ਟੱਲ ਖੜਕਾਈ ਨਾ। ਦੇਸ ਤੇ ਦੇਸਾਂਤਰਾਂ ਦੇ, ਮਤਾਂ ਤੇ ਮਤਾਂਤਰਾਂ ਦੇ, ਜਨਮ ਜਨਮਾਂਤਰਾਂ ਦੇ ਭਰਮ 'ਚ ਨਾ ਆਈ ਨਾ।
ਭਰਮਾਂ ਤੇ ਵਹਿਮਾਂ ਵਿੱਚ, ਡਰਾਂ ਤੇ ਸਹਿਮਾਂ ਵਿੱਚ, ਨਿੰਦਿਆਂ ਤੇ ਮਹਿਮਾਂ ਵਿੱਚ ਚਿੱਤ ਨੂੰ ਫਸਾਈਂ ਨਾ। ਲਗਨਾਂ ਬਿਲਗਨਾਂ 'ਚ, ਸ਼ਗਨ ਅਪਸ਼ਗਨਾਂ 'ਚ, ਭੱਦਨਾਂ ਤੇ ਖੱਦਨਾਂ 'ਚ ਵੇਖੀਂ ਡਿੱਗ ਜਾਈਂ ਨਾ। ਜਾਤ ਪਾਤ ਸਰਬ ਤੋੜ, ਛੂਤ ਛਾਤ ਸਰਬ ਤੋੜ, ਨਾਹੀ ਪਦਾਰਥ ਲੋੜ, ਨੀਤ ਭਟਕਾਈਂ ਨਾ। ਧਾਨ ਗੁਰਧਾਮਾਂ ਦਾ, ਹੋਰ ਸਾਕ ਸੈਨਾਂ ਦਾ, ਧੀਆਂ ਅਤੇ ਭੈਣਾਂ ਦਾ ਪੈਸਾ ਕਦੇ ਖਾਈਂ ਨਾ। ਛੈਣਿਆਂ ਘੰਟਾਲਾਂ ਵਿੱਚ, ਦੀਵੇ ਬਾਲ ਥਾਲਾਂ ਵਿੱਚ, ਸਨਾਤਨੀ ਖਿਆਲਾਂ ਵਿੱਚ ਆਰਤੀ ਕਰਾਈਂ ਨਾ। ਸਿਰ ਦਸਤਾਰ ਰੱਖ, ਕੇਸ ਸਤਕਾਰ ਰੱਖ, ਰਹਿਤ ਨਾਲ ਪਿਆਰ ਰੱਖ, ਕਲਫ ਲਗਾਈਂ ਨਾ। ਸ਼ਾਦੀ ਵਿੱਚ ਜੈ ਮਾਲਾ ਪਾ ਕੇ ਭੰਗੜਾ ਕੁਚਾਲਾ, ਕਰਕੇ ਦਾਜ ਦਾ ਵਿਖਾਲਾ, ਮੂਰਖ ਸਦਾਈਂ ਨਾ। ਦੇਸ਼ ਤੇ ਵਿਦੇਸ਼ ਵਿੱਚ, ਸੁੱਖ ਤੇ ਕਲੇਸ਼ ਵਿੱਚ, ਕਿਸੇ ਵੀ ਤੂੰ ਭੇਸ ਵਿੱਚ ਬਾਣੀ ਨੂੰ ਭੁਲਾਈਂ ਨਾ। ਮਾਰਗ ਆਨੰਦੀਆਂ ਦੇ, ਨਾਲੇ ਰਾਮਾਨੰਦੀਆਂ ਦੇ, ਸੋਢੀ ਪ੍ਰਿਥੀ ਚੰਦੀਆਂ ਦੇ ਢਹੇ ਝੜ ਜਾਈਂ ਨਾ। ਬ੍ਰਹਮ ਕੁਮਾਰੀਆਂ ਦੇ, ਨਕਲੀ ਨਿਰੰਕਾਰੀਆਂ ਦੇ, ਗੁਰੂ ਦੇ ਧਾਰੀਆਂ ਦੇ ਫੰਦੇ ਫਸ ਜਾਈਂ ਨਾ। ਨਾਲੇ ਪਰਮਹੰਸੀਆਂ ਦੇ, ਵੱਡਿਆਂ ਵੇਦੰਤੀਆਂ ਤੋਂ, ਵੱਡੇ ਬਕਵਾਸੀਆਂ ਤੋਂ ਭਉ ਕਦੇ ਖਾਈਂ ਨਾ। ਪਾਮਰਾਂ ਤੇ ਕਾਮੀਆਂ ਨੂੰ, ਅਘੋਰੀ ਤੇ ਕਾਮੀਆਂ ਨੂੰ, ਪਾਮਰਾਂ ਤੇ ਕਾਮੀਆਂ ਨੂੰ, ਅਘੋਰੀ ਤੇ ਬਾਮੀਆਂ ਨੂੰ, ਨਾਲੇ ਰਾਧਾ ਸੁਆਮੀਆਂ ਨੂੰ ਲਾਗੇ ਕਦੇ ਨਾਈ ਨਾ। ਨਾਹੀ ਚਿੱਤ ਰੋਸਾ ਰੱਖ, ਗੁਰੂ ਤੇ ਭਰੋਸਾ ਰੱਖ, ਚੌਧਰਾਂ ਵਜ਼ੀਰੀਆਂ ਨੂੰ ਕਦੇ ਵੀ ਤਕਾਈ ਨਾ। ਪੰਥ ਉੱਤੇ ਮਾਣ ਰੱਖ, ਪੰਥ ਉੱਤੇ ਤਾਣ ਰੱਖ, ਪੰਥ ਵਾਲੀ ਆਣ ਰੱਖ, ਕਦੇ ਵੀ ਤਜਾਈ ਨਾ। ਗੁਰੂ ਬਾਣੀ ਬਾਣੇ ਤਾਈਂ, ਸਿਦਕ ਨਿਭਾਣੇ ਤਾਈਂ, ਗੁਰੂ ਦਾ ਕਹਾਣੇ ਤਾਈਂ, ਲਾਜ ਤੂੰ ਲੁਆਈ ਨਾ। ਅਨਮਤ ਕੱਢ ਕਾਰੀ, ਮਨਮਤ ਛੱਡ ਸਾਰੀ, ਗੁਰਮਤਿ ਗੱਢ ਭਾਰੀ, ਚਿੱਤ ਤੋਂ ਭੁਲਾਈ ਨਾ। ਪਿਤਾ ਦਸ਼ਮੇਸ਼ ਗੁਰੂ, ਮਾਤਾ ਸ੍ਰੀ ਸਾਹਿਬ ਕੌਰ, ਜਨਮ ਅਨੰਦਪੁਰ ਹੋਰ ਬਤਲਾਈ ਨਾ। ਦਸ ਨਖ ਕਾਰ ਕਰ, ਦੂਜਿਆਂ ਦਾ ਭਾਰ ਹਰ, ਚਿੱਤ ਕਰਤਾਰ ਧਾਰ, ਪਰ ਹੱਕ ਖਾਈ ਨਾ। ਅੰਮ੍ਰਿਤ ਨੂੰ ਪਾਣ ਕਰ, ਗੁਰੂ ਦਾ ਧਿਆਨ ਕਰ, ਦਸਵੰਦ ਆਣ ਧਰ, ਹਉਮੈ ਵਿੱਚ ਆਈ ਨਾ। ਆਦ ਅੰਤ ਧਿਰ ਤੇਰਾ, ਗੁਰੂ ਦਾ ਹੈ ਸਿਰ ਤੇਰਾ, ਜਨਮ ਨਾ ਫਿਰ ਤੇਰਾ, ਭਉ ਜਲ ਭੁਆਈ ਨਾ। ਘਰ 'ਚ ਉਦਾਸ ਰਹੀਂ, ਟੱਬਰ ਦੇ ਪਾਸ ਰਹੀਂ, ਕਰ ਅਰਦਾਸ ਰਹੀਂ, ਭਗਵੇਂ ਹੰਢਾਈ ਨਾ। ਜੰਮਣ ਮਰਨ ਵਿੱਚ, ਹਰ ਕਾਜ ਕਰਨ ਵਿੱਚ, ਰਹੀਂ ਗੁਰ ਸ਼ਰਨ ਵਿੱਚ, ਕਿਧਰੇ ਵੀ ਧਾਈ ਨਾ। ਮੜੀਆਂ ਮਸਾਣਾਂ ਵਿੱਚ, ਪੰਥੀਆਂ ਹੈਵਾਨਾਂ ਵਿੱਚ, ਗਊਆਂ ਅਤੇ ਸਾਨ੍ਹਾਂ ਵਿੱਚ ਸ਼ਰਧਾ ਲਿਆਈ ਨਾ। ਗੁਰੂ ਉੱਤੇ ਆਸ ਰੱਖ, ਪੂਰਾ ਭਰਵਾਸ ਰੱਖ, ਨੀਅਤ ਨੂੰ ਰਾਸ ਰੱਖ, ਧੀਰਜ ਗਵਾਈ ਨਾ।
ਮਾਵਾਂ ਭੈਣਾਂ ਧੀਆਂ ਜਾਣੀ, ਕੋਈ ਹੋਰ ਨਾ ਪਛਾਣੀ, ਇਹੋ ਦੱਸੇ ਗੁਰਬਾਣੀ, ਵੇਖੀਂ ਭਰਮਾਈ ਨਾ। ਪਹਿਲੇ ਪਰ ਨਾਰ ਤਜ, ਨਸ਼ੇ ਤੇ ਵਿਕਾਰ ਤਜ, ਸਿੱਖ ਲੈ ਆਚਾਰ ਚੱਜ, ਰੋਮਾਂ ਨੂੰ ਲੁਹਾਈ ਨਾ। ਮਾਸ ਇਸਲਾਮ ਵਾਲਾ, ਪੜ੍ਹਿਆ ਕਲਾਮ ਵਾਲਾ, ਖਾਣਾ ਏ ਹਰਾਮ ਵਾਲਾ, ਕਦੇ ਵੀ ਤੂੰ ਖਾਈ ਨਾ। ਪੰਜ ਹੀ ਕਕਾਰ ਧਰ, ਪੰਜ ਹੀ ਵਿਕਾਰ ਹਰ, ਸਿੱਖੀ ਪ੍ਰਚਾਰ ਕਰ, ਰਹਿਤ ਤਜਾਈ ਨਾ। ਗੁਰੂ ਹੈ ਗ੍ਰੰਥ ਤੇਰਾ, ਖਾਲਸਾ ਹੈ ਪੰਥ ਤੇਰਾ, ਇਹੋ ਸਿਮਰੰਤ ਤੇਰਾ, ਕਦੇ ਬਿਸਰਾਈ ਨਾ। ਪੂਜੈ ਅਕਾਲ ਤੇਰਾ, ਗੁਰੂ ਸਦਾ ਨਾਲ ਤੇਰਾ, ਰੱਖਦਾ ਖਿਆਲ ਤੇਰਾ, ਭੌਜਲ ਭੁਆਈ ਨਾ। ਜਪ ਜਾਪ ਤੇ ਸਵਈਏ, ਸ਼ਾਮ ਸੋਦਰ ਪੜਈਏ, ਰਾਤ ਸੋਹਿਲਾ ਜਪਈਏ, ਵਕਤ ਗਵਾਈ ਨਾ। ਖੜਗ ਮ੍ਰਿਗੇਸ਼ ਸੋਈ ਕਹੇ, ਜੋਈ ਦਸਮੇਸ਼ ਕਹੇ, ਬਚਨ ਹਮੇਸ਼ ਕਹੇ, ਵੇਖੀ ਭੁੱਲ ਜਾਈ ਨਾ। ਖੜਗ ਮ੍ਰਿਗੇਸ਼ ਸੋਈ ਕਹੇ, ਕੋਈ ਜੋਈ ਦਸਮੇਸ਼ ਕਹੇ, ਬਚਨ ਹਮੇਸ਼ ਕਹੇ, ਵੇਖੀ ਭੁੱਲ ਜਾਈ ਨਾ। ਬਚਨ ਹਮੇਸ਼ ਕਹੇ, ਵੇਖੀ ਭੁੱਲ ਜਾਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।